ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ ਚੈਨਲ ਤੇ ਆਸਾਨ ਬੁਣਤੀ। ਤੇ ਅੱਜ ਆਪਾਂ ਪਹਿਲਾਂ ਜਿਹੜਾ ਇਹ Gents Sweater ਲਾਇਆ ਹੋਇਆ ਆਪਣਾ, ਉਹਦੀ ਆਪਾਂ ਨੇ ਡਿਜ਼ਾਈਨ ਦੀ ਵੀਡੀਓ ਪਹਿਲਾਂ ਪਾ ਦਿੱਤੀ ਆ। ਤੁਸੀਂ ਮੇਰਾ ਚੈਨਲ ਖੋਲ੍ਹ ਕੇ ਦੇਖ ਸਕਦੇ ਹੋ। ਡਿਜ਼ਾਈਨ ਬਹੁਤ ਪਿਆਰਾ ਡਿਜ਼ਾਈਨ ਆ, ਬਹੁਤ ਵਧੀਆ ਬਣਿਆ ਹੋਇਆ। ਇਹ ਜਾਲ ਵਾਲਾ ਡਿਜ਼ਾਈਨ ਆ, ਦੇਖਿਓ ਡੱਬੇ ਡੱਬੇ ਬਣਦੇ ਨੇ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ ਵੀ ਅਤੇ ਬਣਾਉਣਾ ਵੀ ਬਹੁਤ ਸੌਖਾ ਹੈ। ਹੁਣ ਆਪਾਂ ਆ ਗਏ ਮੋਢਿਆਂ ਦੀ ਕਾਟ 'ਤੇ। ਹੁਣ ਆਪਾਂ ਗਲੇ ਦੀ ਕਾਟ ਅਤੇ ਮੋਢਿਆਂ ਦੀ ਕਾਟ ਇਹਦੇ ਬਾਰੇ ਦੱਸਾਂਗੇ ਵੀ ਆਪਾਂ ਕਿਵੇਂ ਬਣਦੀ ਆ। ਦੇਖੋ ਜੀ, ਆਪਾਂ ਪਹਿਲਾਂ ਹੁਣ ਆ ਦੇਖੀਏ, ਜਦ ਆਪਾਂ ਮੋਢਿਆਂ ਦੀ ਕਾਟ ਪਾਉਣੀ ਆ, ਤੁਹਾਡੇ ਆਪਣੇ ਹਿਸਾਬ ਨਾਲ ਕੁੰਡੇ ਹੋਣਗੇ, ਜਿੰਨੇ ਵੀ ਤੁਹਾਡੇ ਕੁੰਡੇ ਹੋਣਗੇ, ਜੋਟੇ ਹੋਣਗੇ, ਤੁਸੀਂ ਉਹਨੂੰ ਦੋਨਾਂ ਦਾ ਦੋਨਾਂ ਪਾਸੇ ਦਾ ਅੱਧ ਕਰਨਾ, ਠੀਕ ਆ ਜੀ। ਪਹਿਲਾਂ ਅੱਧ ਕਰਕੇ ਆਪਣਾ ਵਿਚਾਲੇ ਤੋਂ ਦੋ ਕੁੰਡਿਆਂ ਦਾ ਤੁਸੀਂ ਇੱਕ ਕਰੇਂਗੇ, ਠੀਕ ਆ ਜੀ। ਦੋ ਕੁੰਡੇ ਆਪਣੇ ਇੱਥੇ ਘਟਣਗੇ ਅਤੇ ਉਦੋਂ ਬਾਅਦ ਫਿਰ ਆਪਾਂ ਆ ਗਏ ਮੋਢਿਆਂ 'ਤੇ। ਇਹ ਮੈਂ ਤਾਂ ਤੁਹਾਨੂੰ ਇਹਦੇ ਵਿੱਚ ਪਿਛਲੇ ਜਿਹੜੇ ਆਪਾਂ ਵੀਡੀਓ ਪਾਈ ਆ, ਇਹਦੇ ਵਿੱਚ ਸਾਰਾ ਦੱਸਿਆ ਮਿਣ ਕੇ ਵੀ ਇਹ ਸੌ ਗ੍ਰਾਮ ਦੀ ਉੱਨ ਨਾਲ ਕਿੰਨਾ ਆਪਣਾ ਬਣਦਾ ਹੈ, ਕਿੰਨੇ ਇੰਚ ਬਣਦਾ, ਕਿੰਨੇ ਇੰਚ ਤਿਆਰ ਹੁੰਦਾ, ਉਹ ਮੈਂ ਤੁਹਾਨੂੰ ਸਾਰਾ ਦੱਸਤਾ, ਡਿਜ਼ਾਈਨ ਵੀ ਦੱਸਤਾ ਅਤੇ ਇਹਦੀ ਲੰਮਾਈ ਚੌੜਾਈ ਵੀ ਦੱਸਤੀ ਆ। ਹੁਣ ਆਪਾਂ ਆ ਗਏ ਮੋਢਿਆਂ 'ਤੇ। ਹੁਣ ਆਪਾਂ ਮੋਢੇ ਕੱਢਣੇ ਨੇ ਇਹਦੇ ਅਤੇ ਗਲਾ ਬਣਾਵਾਂਗੇ, ਵੀ ਗਲਾ ਇਹ Gents Sweater ਦਾ। ਅਤੇ ਕਈ ਭੈਣਾਂ ਨੇ ਮੈਨੂੰ ਮੈਸੇਜ ਕਰੇ ਸੀਗੇ ਵੀ ਸਾਨੂੰ Gents Sweater ਦੇ ਵੀ ਗਲੇ ਬਾਰੇ ਦੱਸੋ। ਦੇਖੀਓ, ਜੇ ਜੇ ਆਪਾਂ ਲੇਡੀ ਵੀ ਬਣਾਉਂਦੇ ਹਾਂ, ਉਹ ਵੀ ਇੱਦਾਂ ਹੀ ਬਣਨੀ ਆ ਅਤੇ ਇਹ ਜਿਹੜਾ ਵੀ ਗਲਾ ਉਹ ਇਸੇ ਤਰੀਕੇ ਨਾਲ ਬਣਨਾ। ਮੈਂ ਤੁਹਾਨੂੰ ਹੁਣ ਆਪਾਂ ਮੋਢੇ ਪਹਿਲਾਂ ਇੱਧਰਲੀ ਸਾਈਡ ਆ, ਆਪਾਂ ਹੁਣ ਪਹਿਲਾਂ ਮੋਢਿਆਂ ਦੀ ਕਾਟ ਪਾਵਾਂਗੇ। ਦੇਖੋ ਜੀ, ਪਹਿਲਾਂ ਆਪਾਂ ਕਰਾਂਗੇ ਦੋ ਦਾ ਇੱਕ, ਇੱਕ ਹੋ ਗਿਆ ਦੋ ਦਾ, ਦੋ ਕੁੰਡੇ ਘੱਟ ਗਏ, ਤਿੰਨ ਕੁੰਡੇ ਘੱਟ ਗਏ, ਚਾਰ ਕੁੰਡੇ ਘੱਟ ਗਏ। ਦੇਖੋ ਜੀ, ਆਪਣੇ ਚਾਰ ਕੁੰਡੇ ਮੋਢਿਆਂ ਦੀ ਕਾਟ ਵਾਲੇ ਆਪਾਂ ਪਹਿਲਾਂ ਚਾਰ ਕੁੰਡੇ ਘਟਾਏ ਨੇ, ਇਹ ਆਪਣੇ ਚਾਰ ਕੁੰਡੇ ਘੱਟ ਗਏ ਨੇ। ਅਤੇ ਹੁਣ ਮੈਂ ਜਿਹੜੀ ਮੇਰੀ ਇਹ ਡਿਜ਼ਾਈਨ ਵਾਲੀ ਸਿਲਾਈ ਹੈ, ਸਿੱਧੀ ਸਿਲਾਈ ਆ, ਇਹ ਮੈਂ ਤੁਹਾਨੂੰ ਸਾਰੀ ਪਾ ਕੇ ਸਿਲਾਈ ਨਾ ਜਦ ਆਪਾਂ ਇੱਥੇ ਆਪਾਂ ਗਲੇ ਦੀ ਕਾਟ ਕੋ ਆਉਂਦੇ ਹਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਜੀ, ਸਿਲਾਈ ਪਾ ਕੇ ਆਪਾਂ ਗਲੇ ਕੰਨੀ ਆ ਗਏ।
ਅਤੇ ਇਹ ਹੁਣ ਆਪਾਂ ਕੀ ਕਰਨਾ, ਜਿਹੜੇ ਆਪਣੇ ਜੇ ਤਾਂ ਆਪਣੀ ਸਿੱਧੀ ਸਿਲਾਈ ਆ, ਇੱਧਰੋਂ ਸਿੱਧੀ ਸਾਈਡ ਆ, ਤਾਂ ਤਾਂ ਆਪਾਂ ਕੁੰਡੇ ਦੇਖੀਏ ਜੀ, ਆਪਾਂ ਇਸ ਤਰੀਕੇ ਨਾਲ ਕੁੰਡੇ ਘਟਾਉਣੇ ਨੇ। ਇਹ ਇਹ ਦੋ ਕੁੰਡੇ ਰਹਿ ਗਏ ਆਪਣੇ, ਅਤੇ ਆਹ ਕੁੰਡਾ ਤਾਂ ਆਪਣਾ ਪਹਿਲਾਂ ਹੀ ਘਟਾਇਆ ਹੋਇਆ, ਆਪਣੀ ਨਿਸ਼ਾਨੀ ਲਾਈ ਹੋਈ ਹੈ ਜਿਹੜੀ ਆਪਾਂ ਕੁੰਡੇ ਦੀ ਸੰਗਲੀ ਬਣਾਉਣੀ ਆ, ਅਤੇ ਵਿਚਾਲਲਾ ਕੁੰਡਾ ਉਹ, ਇਹ ਦੋ ਕੁੰਡੇ ਰਹਿ ਗਏ ਆਪਣੇ। ਹੁਣ ਆਪਾਂ ਦੋ ਕੁੰਡਿਆਂ ਦਾ ਇੱਦਾਂ ਇੱਕ ਬਣਾਵਾਂਗੇ। ਆਹ ਦੇਖੋ, ਦੋ ਕੁੰਡਿਆਂ ਦਾ ਇੱਕ ਬਣ ਗਿਆ। ਠੀਕ ਹੈ ਜੀ। ਇਹਨੂੰ ਆਪਾਂ ਇੱਥੋਂ ਹੀ ਵਾਪਸ ਕਰਾਂਗੇ ਸਿਲਾਈ ਨੂੰ। ਬਾਕੀ ਆਪਾਂ ਉਲਟੀ ਸਿਲਾਈ ਆ, ਉਲਟੀ ਸਿਲਾਈ ਆਪਾਂ ਸਾਰੀ ਉਹ ਪਾਉਂਦੇ ਜਾਵਾਂਗੇ ਇੱਦਾਂ ਹੀ। ਅਤੇ ਜਦ ਫਿਰ ਇੱਥੇ ਕਾਟ ਤੁੱਕਰ ਆਉਂਦੇ ਆ, ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਜੀ, ਆਪਣਾ ਆ ਗਏ ਫਿਰ ਆਪਾਂ ਮੋਢਿਆਂ ਕਿੰਨੀ। ਜਿਹੜਾ ਆਪਣਾ ਆਹ ਕੁੰਡਾ ਨਾ, ਇਹਨੂੰ ਮੈਂ ਅੱਗੇ ਵੀ ਤੁਹਾਨੂੰ ਦੱਸਦੀ ਆ ਵੀ ਇਹ ਕੁੰਡਾ ਜਦ ਆਪਾਂ ਇੱਧਰੋਂ ਬੁਣ ਕੇ ਆਉਂਦੇ ਹਾਂ, ਇਹਨੂੰ ਆਪਾਂ ਨੇ ਮਤਲਬ ਬੁਣਨਾ ਨਹੀਂ ਹੈਗਾ, ਬਿਨਾਂ ਬੁਣੇ ਤੇ ਆਪਾਂ ਕੁੰਡਾ ਤਾਰਾਂਗੇ। ਆਹ ਦੇਖੋ ਜੀ, ਪਹਿਲਾਂ ਆਪਾਂ ਨੇ ਘਟਾਏ ਨੇ ਚਾਰ ਕੁੰਡੇ, ਇੱਕ ਕੁੰਡਾ ਘਟ ਗਿਆ, ਦੋ ਕੁੰਡੇ ਘਟ ਗਏ, ਅਤੇ ਆਪਣੇ ਹੁਣ ਤਿੰਨ ਕੁੰਡੇ ਦੇਖੀਏ ਘਟ ਗਏ। ਆਹ ਦੇਖੋ ਜੀ, ਤਿੰਨ ਕੁੰਡਿਆਂ ਦੀ ਆਪਣੀ ਪਹਿਲਾਂ ਚਾਰ ਕੁੰਡੇ ਘਟਾ ਤੇ, ਫਿਰ ਆਪਾਂ ਤਿੰਨ ਘਟਾ ਤੇ। ਹੁਣ ਆਪਾਂ ਸਾਰੀ ਉਹ ਸਿਲਾਈ ਇੱਦਾਂ ਹੀ ਪਾ ਕੇ ਇੱਧਰ ਆਵਾਂਗੇ, ਫਿਰ ਦਿਖਾਉਂਦੀ ਹਾਂ। ਦੇਖੋ ਜੀ, ਆਪਾਂ ਫਿਰ ਗਲੇ ਦੀ ਕਾਟ ਕੋ ਆ ਗਏ ਹੁਣ। ਆਹ ਦੇਖੋ, ਇੱਕ ਕੁੰਡਾ ਆਪਾਂ ਬੁਣਾਂਗੇ ਅਤੇ ਆਪਾਂ ਦੋ ਕੁੰਡੇ ਦੇਖੀਏ ਸਿਲਾਈ ਦੇ ਵਿੱਚੇ ਰੱਖਣੇ। ਇਹ ਗਲੇ ਦੀ ਸੀ ਆਪਣੀ ਸਿੱਧੀ ਸਿਲਾਈ ਹੈ ਨਾ, ਸਿੱਧੀ ਸਿਲਾਈ ਨੂੰ ਪਹਿਲਾਂ ਆਪਾਂ ਨੇ ਇੱਕ ਕੁੰਡਾ ਘਟਾਤਾ। ਆਹ ਦੇਖੀਏ, ਹੁਣ ਆਪਾਂ ਦੋ ਦਾ ਇੱਕ ਫੇਰ ਕਰਾਂਗੇ ਉੱਕਣੇ। ਆਹ ਦੇਖੋ ਜੀ, ਦੋ ਦਾ ਇੱਕ ਹੋ ਗਿਆ ਅਤੇ ਆਪਾਂ ਫੇਰ ਉਸੇ ਤਰੀਕੇ ਨਾਲ ਹੁਣ ਸਿਲਾਈ ਨੂੰ ਪਾਵਾਂਗੇ। ਇਹ ਕੁੰਡਾ ਆਪਾਂ ਬੁਣਾਂਗੇ ਉੱਕਣੇ। ਦੋ ਕੁੰਡੇ ਆਪਣੇ ਘਟ ਗਏ ਮੋਢਿਆਂ ਦੇ, ਇਹਦੇ ਗਲੇ ਦੇ। ਜਦ ਨੂੰ ਮੈਂ ਸਿਲਾਈ ਪਾ ਕੇ ਫੇਰ ਇੱਧਰ ਹੁਣ ਆਪਾਂ ਇੱਧਰਲੀ ਸਾਈਡ ਆਉਂਦੇ ਹਾਂ ਮੋਢੇ ਕੋ। ਦੇਖੋ ਜੀ, ਮੋਢਿਆਂ ਦੀ ਕਾਟ ਕੋ ਫੇਰ ਆਪਾਂ ਆ ਗਏ ਹੁਣ ਇੱਧਰ। ਦੇਖੋ, ਪਹਿਲਾਂ ਆਪਣੇ ਕੁੰਡੇ ਆਪਾਂ ਨੇ ਤਿੰਨ ਚਾਰ ਘਟਾਤੇ, ਚਾਰ ਕੁੰਡੇ ਪਹਿਲਾਂ ਘਟਾਏ ਨੇ ਆਪਾਂ ਨੇ, ਹੁਣ ਆਪਾਂ ਘਟਾਵਾਂਗੇ ਦੋ ਕੁੰਡੇ। ਪਹਿਲਾਂ ਚਾਰ, ਤਿੰਨ, ਹੁਣ ਆਪਾਂ ਆ ਗਏ ਦੋ ਕੁੰਡਿਆਂ 'ਤੇ। ਠੀਕ ਆ ਜੀ, ਆਹ ਇੱਕ ਕੁੰਡਾ ਘਟ ਗਿਆ, ਦੋ ਕੁੰਡੇ ਘਟ ਗਏ। ਅਤੇ ਹੁਣ ਮੈਂ ਇਹ ਸਿਲਾਈ ਪਾ ਕੇ ਦੇਖੀਏ, ਪਹਿਲਾਂ ਆਪਣੇ ਚਾਰ ਕੁੰਡੇ, ਤਿੰਨ, ਫਿਰ ਦੋ। ਠੀਕ ਆ ਜੀ, ਅਤੇ ਹੁਣ ਆਪਾਂ ਗਲੇ ਦੀ ਸਾਈਡ ਆਉਂਦੇ ਹਾਂ ਸਿਲਾਈ ਲੈ ਕੇ ਜਾਨੂੰ। ਆਪਾਂ ਗਲੇ ਵਾਲੀ ਸਾਈਡ ਫੇਰ ਆ ਗਏ ਹੁਣ। ਆਹ ਦੇਖੋ ਜੀ, ਪਹਿਲਾਂ ਆਪਾਂ ਨੇ ਦੋ ਵਾਰ ਇੱਕ ਇੱਕ ਕੁੰਡਾ ਘਟਾਤਾ, ਆ ਗਏ ਆਪਾਂ ਹੁਣ ਤੀਜੇ ਕੁੰਡਾ ਘਟਾਉਣ ਲੱਗੇ ਹਾਂ। ਛੇਵੀਂ ਸਿਲਾਈ ਆ ਆਪਣੀ, ਤੀਜਾ ਕੁੰਡਾ। ਠੀਕ ਆ ਜੀ, ਫਿਰ ਆਪਾਂ ਸਾਰੀ ਸਿਲਾਈ ਆਪਣੀ ਜਿਹੜੀ ਉਲਟੀ ਆ ਮੈਂ ਬਣਾਉਂਦੀ ਆਉਂਗੀ। ਹੁਣ ਆਪਾਂ ਮੋਢਿਆਂ ਕਿੰਨੀ ਫੇਰ ਆਉਂਦੇ ਹਾਂ। ਦੇਖੋ ਜੀ, ਆ ਗਏ ਆਪਾਂ ਫੇਰ ਹੁਣ ਮੋਢਿਆਂ ਵਾਲੀ ਸਾਈਡ। ਆ ਦੇਖੋ ਜੀ, ਆ ਗਏ ਹੁਣ ਆਪਾਂ ਮੋਢਿਆਂ ਵਾਲੀ ਸਾਈਡ। ਹੁਣ ਆਪਾਂ ਕੁੰਡਾ ਨਾ ਸਿਰਫ ਇੱਕ ਕੁੰਡਾ ਘਟਾਵਾਂਗੇ। ਇਹ ਆਪਣੀ ਕਾਟ ਹੋ ਗਈ ਆ ਪੂਰੀ ਸਾਰੀ। ਆ ਦੇਖੋ, ਪਹਿਲਾਂ ਚਾਰ ਕੁੰਡੇ, ਤਿੰਨ ਕੁੰਡੇ, ਦੋ ਕੁੰਡੇ, ਹੁਣ ਆਪਾਂ ਨੇ ਇੱਕ ਘਟਾਤਾ। ਹੁਣ ਆਪਣੀ ਇੱਧਰਲੀ ਕਾਟ ਬਿਲਕੁਲ ਪੂਰੀ ਹੋ ਗਈ ਆ, ਇੱਧਰੋਂ ਆਪਾਂ ਕੋਈ ਕੁੰਡਾ ਨਹੀਂ ਘਟਾਵਾਂਗੇ ਹੁਣ। ਹੁਣ ਮੈਂ ਸਿਲਾਈ ਪਾ ਕੇ ਗਲੇ ਕੋਲ ਲੈ ਕੇ ਆਉਂਦੀ ਹਾਂ, ਤੁਹਾਨੂੰ ਫਿਰ ਮੈਂ ਇੱਧਰ ਆ ਕੇ ਦਿਖਾਉਂਦੀ ਹਾਂ। ਦੇਖੋ ਜੀ, ਗਲੇ ਵਾਲੀ ਸਾਈਡ ਆਪਾਂ ਫੇਰ ਆ ਗਏ। ਪਹਿਲਾਂ ਮੈਂ ਆਪਾਂ ਨੇ ਦੋ ਇਹ ਦੋ ਕੁੰਡੇ ਪਹਿਲਾਂ ਘਟਾਤੇ ਇੱਧਰਲੀ ਸਾਈਡ, ਦੂਈ ਵਾਰ ਫੇਰ ਦੋ ਘਟਾਤੇ, ਤੀਈ ਵਾਰ ਆਹ ਆਪਾਂ ਆ ਗਏ ਹੁਣ ਚੌਥੀ ਵਾਰ। ਠੀਕ ਆ ਜੀ, ਹੁਣ ਆਪਣੇ ਚਾਰ ਕੁੰਡੇ ਘਟ ਗਏ ਨੇ, ਅੱਠ ਸਿਲਾਈਆਂ ਆਪਣੀਆਂ ਪੈ ਗਈਆਂ। ਆ ਦੇਖੀਏ, ਚਾਰ ਕੁੰਡੇ ਘਟ ਗਏ, ਅੱਠ ਸਿਲਾਈਆਂ ਆਪਣੀਆਂ ਪੈ ਗਈਆਂ ਇੱਥੇ ਤੱਕਰ। ਹੁਣ ਆਪਾਂ ਇੱਧਰੋਂ ਫੇਰ ਆ ਗਏ ਅਤੇ ਹੁਣ ਆਪਾਂ ਨੇ ਮੋਢਿਆਂ ਤੱਕਰ ਕੋਈ ਕੁੰਡਾ ਨਹੀਂ ਘਟਾਉਣਾ। ਮੋਢੇ ਆਪਣੇ ਇਹ ਸਾਰੀ ਕਾਟ ਪੈ ਗਈ ਆ ਮੋਢਿਆਂ ਦੀ। ਹੁਣ ਆਪਾਂ ਜ਼ਿਆਦਾ ਇੱਥੇ ਤੱਕਰ ਆ ਬੁਣ ਕੇ ਜਾਂ ਮੈਂ ਸਿੱਧੀ ਸਾਈਡ ਫੇਰ ਗਲੇ ਕੋਲ ਲੈ ਕੇ ਆਉਂਗੀ, ਤੁਹਾਨੂੰ ਫੇਰ ਦਿਖਾਉਂਦੀ ਹਾਂ। ਆਪਾਂ ਫੇਰ ਹੁਣ ਗਲੇ ਕਿੰਨੀ ਦੀ ਸਾਈਡ ਆ ਗਏ। ਦੇਖੋ ਜੀ, ਆਹ ਆਪਣੀ ਹੁਣ ਆ ਗਈ ਦਸਵੀਂ ਸਿਲਾਈ। ਪੰਜਵੀਂ ਵਾਰ ਆਪਾਂ ਨੇ ਪੰਜ ਕੁੰਡੇ ਘਟਾਤੇ। ਠੀਕ ਆ ਜੀ, ਆਹ ਦੇਖੀਏ, ਪੰਜ ਕੁੰਡੇ ਆਪਾਂ ਲਗਾਤਾਰ ਘਟਾਉਂਦੇ ਗਏ ਆ ਹਰ ਸਿੱਧੀ ਸਿਲਾਈ ਨੂੰ। ਠੀਕ ਆ ਜੀ, ਹੁਣ ਆਪਾਂ ਆਉਂਦੇ ਹਾਂ ਉਲਟੀ ਸਿਲਾਈ ਨੂੰ, ਫਿਰ ਤੁਹਾਨੂੰ ਦੱਸਦੀ ਹਾਂ ਇੱਧਰ ਆ ਕੇ। ਜਾਨੂੰ ਆਪਾਂ ਸਿਲਾਈ ਪਾ ਕੇ ਸਾਰੀ ਸਿਲਾਈ ਜਿਹੜੀ ਮੇਰੀ ਇਹ ਉਲਟੀ ਉਲਟੀ ਉਹ ਆ।
ਸਾਰੀ ਸਿਲਾਈ ਆਪਾਂ ਇੱਕਣੇ ਉਲਟੀ ਪਾਵਾਂਗੇ। ਹੁਣ ਆਪਾਂ ਮੋਢਿਆਂ ਦਾ ਕੁੰਡਾ ਕੋਈ ਨਹੀਂ ਘਟਾਉਣਾ, ਇਹ ਤਾਂ ਮੇਰਾ ਬਣ ਗਿਆ, ਸਾਰੇ ਆਪਣੇ ਮੋਢੇ ਘਟ ਗਏ ਕੁੰਡੇ। ਹੁਣ ਆਹ ਸਿਲਾਈ ਪਾ ਕੇ ਮੈਂ ਸਿੱਧੀ ਸਾਈਡ ਨੂੰ ਫਿਰ ਗਲੇ ਕੋ ਆਉਣੀ ਆ, ਫਿਰ ਤੁਹਾਨੂੰ ਦਿਖਾਉਂਦੀ ਆ। ਜਦ ਤੱਕ ਮੈਂ ਸਿਲਾਈ ਪਾ ਲੈਂਦੀ ਹਾਂ। ਆਹ ਦੇਖੋ ਜੀ, ਹੁਣ ਆਪਾਂ ਗਲੇ ਕਿੰਨੀ ਫੇਰ ਆ ਗਏ। ਹੁਣ ਤੁਸੀਂ ਇਹ ਧਿਆਨ ਦੇਖਣਾ, ਮੈਂ ਸਿਰਫ ਦਸ ਸਿਲਾਈਆਂ ਪਾਈਆਂ ਨੇ, ਪੰਜ ਕੁੰਡੇ ਆਪਾਂ ਨੇ ਲਗਾਤਾਰ। ਜਿਹੜੀ ਆਹ ਸਿਲਾਈ ਜਾਂਦੀ ਆ, ਇਹ ਆਪਾਂ ਸਿਲਾਈ ਨੂੰ ਇੱਦਾਂ ਕਰਕੇ ਆਪਾਂ ਨੇ ਪੰਜ ਵਾਰ ਇਹ ਕੁੰਡੇ ਘਟਾ ਤੇ। ਠੀਕ ਆ ਜੀ, ਪੰਜ ਕੁੰਡੇ ਮੇਰੇ ਲਗਾਤਾਰ ਘਟ ਗਏ ਸਿੱਧੀ ਸਿਲਾਈ ਨੂੰ। ਉਲਟੀ ਸਿਲਾਈ ਆਪਾਂ ਉਲਟੀ ਪਾਉਂਦੇ ਹਾਂ, ਸਿੱਧੀ ਸਿਲਾਈ ਨੂੰ ਆਪਾਂ ਕੁੰਡੇ ਘਟਾਉਂਦੇ ਹਾਂ, ਦੋ ਦਾ ਇੱਕ ਕਰਦੇ ਹਾਂ ਇੱਥੋਂ ਆ ਕੇ। ਠੀਕ ਹੈ ਜੀ, ਹੁਣ ਪੰਜ ਵਾਰ ਆਪਾਂ ਨੇ ਘਟਾ ਤਾ ਕੁੰਡੇ, ਜਿਹੜੇ ਪੰਜ ਕੁੰਡੇ ਘਟ ਗਏ। ਹੁਣ ਆਪਾਂ ਨੇ ਹਜੇ ਆਹ ਸਿਲਾਈ ਜਿਹੜੀ ਮੈਂ ਜਾਂਦੀ ਹਾਂ, ਇਹਨੂੰ ਆਪਾਂ ਕੋਈ ਕੁੰਡਾ ਨਹੀਂ ਘਟਾਉਣਾ। ਠੀਕ ਆ ਜੀ, ਆਹ ਦੇਖੀਏ ਆਪਾਂ ਇੱਦਾਂ ਇਹਨੂੰ ਬੁਣ ਲੈਣਾ, ਕੋਈ ਕੁੰਡਾ ਨਹੀਂ ਘਟਾਉਣਾ ਆਪਾਂ ਨੇ। ਪੰਜ ਕੁੰਡੇ ਘਟ ਗਏ ਆਪਣੇ ਲਗਾਤਾਰ। ਹੁਣ ਇਹਨੂੰ ਆਪਾਂ ਕੀ ਕਰਾਂਗੇ ਦੇਖੀਏ। ਹੁਣ ਆਪਾਂ ਨੇ ਕੋਈ ਕੁੰਡਾ ਨਹੀਂ ਘਟਾਇਆ। ਇੱਕ ਸਿਲਾਈ ਆਪਣੀ ਆਹ ਪੈ ਜਾਣੀ ਆ ਉਲਟੀ, ਇੱਕ ਸਿਲਾਈ ਆਪਣੀ ਸਿੱਧੀ ਪੈਣੀ ਆ। ਠੀਕ ਹੈ ਜੀ, ਆਪਾਂ ਨੇ ਤੁਸੀਂ ਇਹ ਦੇਖੋ ਵੀ ਆਪਾਂ ਤਿੰਨ ਸਿਲਾਈਆਂ ਪਾ ਕੇ ਜਾਂ ਚੌਥੀ ਸਿਲਾਈ ਨੂੰ ਆਉਣਾ, ਆਪਾਂ ਨੇ ਜਦ ਕੁੰਡਾ ਘਟਾਉਣਾ। ਹਰ ਚੌਥੀ ਸਿਲਾਈ ਨੂੰ ਤਿੰਨ ਸਿਲਾਈਆਂ ਆਪਾਂ ਬੁਣਾਂਗੇ। ਇੱਕ ਤਾਂ ਸਿਲਾਈ ਆਪਣੀ ਆਹ ਹੋ ਗਈ, ਇੱਕ ਇੱਧਰਲੀ ਹੋ ਗਈ ਸੀ, ਉਲਟੀ ਬੁਣਾਂਗੇ। ਜਿਹੜੀ ਫਿਰ ਸਿੱਧੀ ਸਿਲਾਈ ਆਉਣੀ ਆ, ਆਪਾਂ ਨੇ ਉਹਨੂੰ ਕੁੰਡਾ ਘਟਾਉਣਾ। ਠੀਕ ਹੈ ਜੀ, ਆਪਾਂ ਨੇ ਤਿੰਨ ਸਿਲਾਈਆਂ ਬੁਣ ਕੇ ਚੌਥੀ ਸਿਲਾਈ ਨੂੰ ਕੁੰਡਾ ਘਟਾਉਣਾ। ਅਤੇ ਜਦ ਤੱਕਰ ਜਿੰਨੇ ਆਪਾਂ ਨੇ ਮੋਢਿਆਂ ਦੇ ਕੁੰਡੇ ਰੱਖਣੇ ਨੇ, ਆਪਣਾ ਹਿਸਾਬ ਆ ਇਹ ਤਾਂ, ਜਿਹੜੇ ਮੋਢਿਆਂ ਦੇ ਕੁੰਡੇ ਤੁਸੀਂ ਕਿੰਨੇ ਰੱਖਣੇ ਨੇ, ਮੈਂ ਸਤਾਈ ਕੁੰਡੇ ਰੱਖਣੇ ਨੇ। ਜਦ ਮੇਰੇ ਸਤਾਈ ਕੁੰਡੇ ਰਹਿ ਜਾਣਗੇ ਇਹ, ਜਦ ਮੈਂ ਚਾਹੇ ਸਿਰੇ ਚੱਲ ਜਾਣ, ਜਿੰਨੇ ਕੁ ਆਪਣੇ ਜਾਣੀ ਬੁਣ ਹੋ ਗਏ, ਓਨਾ ਚਿਰ ਆਪਾਂ ਕੁੰਡਾ ਘਟਾਉਂਦੇ ਨਹੀਂ ਜਾਣਾ। ਤੀਜੀ ਸ ਚੌਥੀ ਸਿਲਾਈ ਨੂੰ ਤਿੰਨ ਸਿਲਾਈਆਂ ਬੁਣ ਕੇ ਚੌਥੀ ਸਿਲਾਈ ਨੂੰ ਕੁੰਡਾ ਘਟਾਉਣਾ ਆਪਾਂ ਨੇ। ਹੁਣ ਦੇਖੀਏ, ਆਪਾਂ ਨੇ ਕੋਈ ਕੁੰਡਾ ਨਹੀਂ ਘਟਾਇਆ। ਹੁਣ ਆਪਾਂ ਜਿਹੜੀ ਆਹ ਸਿਲਾਈ ਆ, ਆਪਾਂ ਨੇ ਇਹਨੂੰ ਵੀ ਕੁੰਡਾ ਕੋਈ ਨਹੀਂ ਘਟਾਉਣਾ ਹੈਗਾ। ਠੀਕ ਹੈ ਜੀ, ਪਹਿਲਾਂ ਆਪਣੀ ਇੱਧਰਲੀ ਸਿਲਾਈ ਉਲਟੀ ਪੈ ਗਈ, ਉਹਨੂੰ ਨਹੀਂ ਆਪਾਂ ਨੇ ਇੱਧਰੋਂ ਕੁੰਡਾ ਘਟਾਇਆ ਤੀ, ਉਲਟੀ ਸਿਲਾਈ ਪੈ ਗਈ, ਸਿੱਧੀ ਸਿਲਾਈ ਪੈ ਗਈ, ਇਹਨੂੰ ਕੋਈ ਨਹੀਂ ਘਟਾਇਆ। ਹੁਣ ਆਪਣੀ ਉਲਟੀ ਸਿਲਾਈ ਪੈ ਜਾਣੀ ਆ, ਜਿਹੜੀ ਹੁਣ ਆਪਾਂ ਚੌਥੀ ਸਿਲਾਈ ਨੂੰ ਆਉਣਾ ਨਾ, ਇਹਨੂੰ ਆਪਾਂ ਕੁੰਡਾ ਘਟਾਵਾਂਗੇ। ਠੀਕ ਆ ਜੀ, ਹੁਣ ਜਦ ਤੱਕਰ ਤਿੰਨ ਤਿੰਨ ਸਿਲਾਈਆਂ ਆਪਣੀਆਂ ਪੈ ਕੇ ਇੱਕ ਇੱਕ ਕੁੰਡਾ ਆਪਾਂ ਘਟਾਉਂਦੇ ਜਾਵਾਂਗੇ ਸਾਰੇ, ਬਾਕੀ ਕੋਈ ਕੁੰਡਾ ਨਹੀਂ ਘਟਾਉਣਾ ਆਪਾਂ। ਹੁਣ ਆਪਾਂ ਨੇ ਪੰਜ ਕੁੰਡੇ ਲਗਾਤਾਰ ਘਟਾਏ ਨੇ ਹਰ ਸਿੱਧੀ ਸਿਲਾਈ ਨੂੰ।
ਆ ਦੇਖੀਏ, ਮੈਂ ਤੁਹਾਨੂੰ ਦਿਖਾਉਣੀ ਆ। ਹੁਣ ਆਪਾਂ ਨੇ ਕੋਈ ਵੀ ਕੁੰਡਾ ਨਹੀਂ ਉੱਕਣ ਲਗਾਤਾਰ ਘਟਾਉਣਾ ਹੈਗਾ, ਅਤੇ ਆਪਾਂ ਨੇ ਤਿੰਨ ਸਿਲਾਈਆਂ ਬੁਣ ਕੇ ਚੌਥੀ ਸਿਲਾਈ ਨੂੰ ਆਪਾਂ ਕੁੰਡਾ ਘਟਾਉਣਾ। ਦੇਖੀਏ ਆਪਣੇ, ਆ ਦੇਖੀਏ, ਆਹ ਕੁੰਡਾ ਤਾਂ ਆਪਣਾ ਜਿਹੜਾ ਨਿਸ਼ਾਨੀ ਵਾਲਾ ਮੇਰਾ ਥੋੜ੍ਹਾ ਜਿਹਾ ਧਾਗਾ ਹੀ ਬੰਨਿਆ ਹੋਇਆ ਇਹ ਕੁੰਡੇ ਨੂੰ। ਇਹ ਦੇਖੀਏ, ਆ ਦੇਖੀਏ, ਇਹ ਇੱਥੇ ਤੱਕਰ ਆਪਾਂ ਨੇ ਕੁੰਡੇ ਘਟਾ ਤੇ, ਪੰਜ ਕੁੰਡੇ ਇੱਧਰੋਂ ਘਟਾਏ ਨੇ, ਪੰਜ ਕੁੰਡੇ ਇੱਧਰੋਂ ਘਟਾਏ ਨੇ ਲਗਾਤਾਰ। ਹਰ ਸਿੱਧੀ ਸਿਲਾਈ ਨੂੰ ਇੱਕ ਸਿਲਾਈ ਉਲਟੀ ਪਾ ਕੇ ਸਿੱਧੀ ਸਿਲਾਈ ਨੂੰ ਕੁੰਡਾ ਘਟਾਇਆ। ਜਿਹੜੀ ਇੱਧਰਲੀ ਆਪਣੀ ਉਲਟੀ ਸਿਲਾਈ ਆਉਂਦੀ ਸੀਗੀ, ਜਦ ਆਪਾਂ ਐਂ ਉਲਟੀ ਆਉਂਦੀ ਆ, ਇਹ ਵੀ ਆਪਾਂ ਨੇ ਇੱਥੇ ਆ ਕੇ ਉਲਟੀ ਸਿਲਾਈ ਨੂੰ ਘਟਾਉਣਾ ਕੁੰਡਾ। ਠੀਕ ਹੈ ਜੀ। ਜਿਵੇਂ ਮੈਂ ਸਿੱਧੀ ਸਿਲਾਈ ਨੂੰ ਕੁੰਡਾ ਘਟਾਇਆ, ਉੱਕਣੇ ਆਪਾਂ ਉਲਟੀ ਸਿਲਾਈ ਨੂੰ ਘਟਾਇਆ। ਹੁਣ ਆਪਾਂ ਆ ਦੇਖੋ, ਸਤਾਈ ਕੁੰਡੇ ਮੇਰੇ ਰਹਿ ਗਏ ਆ ਉੱਤੇ। ਜਿਹੜੀ ਆਪਾਂ ਮੋਢਿਆਂ ਦੀ ਕਾਟ ਪਾਈ ਆ, ਇਹ ਦੇਖੋ ਕਿੰਨੀ ਵਧੀਆ ਇਹ ਆਪਣੀ ਕਾਟ ਬਣ ਕੇ ਤਿਆਰ ਹੋਈ ਆ। ਇਹ ਹੁਣ ਜਿੰਨਾ ਜਦ ਹੁਣ ਮੈਂ ਤੁਹਾਨੂੰ ਇਹ ਸਾਰਾ ਸਮਝਾਤਾ, ਤੁਹਾਨੂੰ ਦੁਬਾਰਾ ਫੇਰ ਸਮਝਾਉਂਗੀ ਵੀ ਜਦੋਂ ਆਪਾਂ ਕੁੰਡੇ ਜਿੰਨੇ ਵੀ ਆਪਾਂ ਮਰਜ਼ੀ ਕੁੰਡੇ ਲੈ ਲਓ, ਕਿਸੇ ਨੇ ਜ਼ਿਆਦਾ ਰੱਖਣੇ, ਕਿਸੇ ਨੇ ਘੱਟ ਰੱਖਣੇ ਨੇ, ਇਹ ਤਰੀਕਾ ਸੇਮ ਵੀ ਗਲੇ ਦਾ ਇੱਕੋ ਹੀ ਹੁੰਦਾ। ਇੱਧਰ ਮੋਢਿਆਂ ਦੀ ਕਾਟ ਤੋਂ ਸ਼ੁਰੂ ਕਰਦੇ ਹਾਂ ਆਪਾਂ। ਪਹਿਲਾਂ ਆਪਾਂ ਵਿਚਾਲਲਾ ਕੁੰਡਾ ਲੈਂਦੇ ਹਾਂ। ਆਪਾਂ ਨੇ ਵਿਚਾਲਲਾ ਕੁੰਡਾ ਘਟਾ ਕੇ ਜਿਹੜਾ ਆਪਾਂ ਦੋ ਦਾ ਇੱਕ ਕਰਨਾ ਕੁੰਡਾ, ਫਿਰ ਆਪਾਂ ਸਾਈਡ 'ਤੇ ਆਉਣਾ, ਫਿਰ ਆਪਾਂ ਨੇ ਉਲਟੀ ਸਿਲਾਈ ਨੂੰ ਇੱਧਰਲੀ ਸਾਈਡ ਆ ਗਈ, ਇੱਧਰਲੀ ਸਾਈਡ ਆ ਗਈ ਆਪਣੀ ਸਿੱਧੀ ਸਿਲਾਈ ਨੂੰ। ਠੀਕ ਆ ਜੀ। ਜਦ ਆਪਾਂ ਨੇ ਮੋਢਿਆਂ ਦੀ ਕਾਟ ਪਾਉਣੀ ਆ, ਇੱਧਰਲੀ ਸਿਲਾਈ ਆਪਾਂ ਜੇ ਇੱਧਰੋਂ ਬੁਣ ਕੇ ਜਾਣਾ ਨਾ, ਕੁੰਡੇ ਆਪਾਂ ਅੱਧ ਕਰ ਲਏ, ਇੱਥੋਂ ਦੋ ਦਾ ਇੱਕ ਕਰਤਾ, ਆਪਾਂ ਨੇ ਇੱਥੇ ਕੁੰਡੇ ਲਿਆਂਦੇ ਅਤੇ ਇੱਥੋਂ ਆਪਾਂ ਨੇ ਮੋਢਿਆਂ ਦੀ ਕਾਟ ਸ਼ੁਰੂ ਕਰਤੀ, ਕਾਟ ਸ਼ੁਰੂ ਕਰਤੀ ਅਤੇ ਆਪਾਂ ਨੇ ਉਲਟੀ ਸਿਲਾਈ ਨੂੰ ਇਹ ਕੁੰਡਾ ਫਿਰ ਇੱਧਰੋਂ ਘਟਾਇਆ। ਜਦ ਆਪਾਂ ਉਲਟੀ ਸਿਲਾਈ ਦੇ ਕੋਲ ਦੋ ਕੁੰਡਿਆਂ 'ਤੇ ਆ ਗਏ, ਆਪਾਂ ਜਦ ਕੁੰਡਾ ਘਟਾਇਆ। ਹੁਣ ਜਦ ਆਪਾਂ ਆ ਗਏ ਸਿੱਧੀ ਸਾਈਡ ਨੂੰ, ਆਪਾਂ ਸਿੱਧੀ ਸਾਈਡ ਤੋਂ ਕੁੰਡੇ ਘਟਾ ਕੇ ਆਪਾਂ ਇੱਥੇ ਆਉਂਦੇ ਹਾਂ, ਫਿਰ ਜਦ ਦੋ ਕੁੰਡੇ ਰਹਿੰਦੇ ਨੇ, ਮੈਂ ਦੋ ਦਾ ਇੱਕ ਇੱਥੋਂ ਕਰਿਆ। ਠੀਕ ਆ ਜੀ। ਦੇਖੀਏ, ਇਹ ਆਪਣਾ ਇੱਕ ਸਾਈਡ ਦੇ ਮੇਰੇ ਗਲਾ ਤਿਆਰ ਆ ਅਤੇ ਇੱਧਰਲੀ ਸਾਈਡ ਆਪਾਂ ਕਰ ਲੈਂਦੇ ਹਾਂ ਜਦ ਤੱਕ। ਹੁਣ ਕੁਛ ਨਹੀਂ ਕਰਨਾ। ਇਹ ਇੱਧਰੋਂ ਆਪਣੀ ਕਾਟ ਪੂਰੀ ਹੋ ਗਈ ਆ, ਇੱਧਰੋਂ ਆਪਣੇ ਪੰਜ ਕੁੰਡੇ ਲਗਾਤਾਰ ਘਟ ਗਏ ਨੇ। ਹੁਣ ਮੈਂ ਤਿੰਨ ਸਿਲਾਈਆਂ ਪਾ ਕੇ ਚੌਥੀ ਸਿਲਾਈ ਨੂੰ ਕੁੰਡਾ ਘਟਾਉਂਦੀ ਜਾਊਂਗੀ। ਠੀਕ ਆ ਜੀ। ਜਦ ਨੂੰ ਮੈਂ ਇੰਨਾ ਕਰ ਲੈਂਦੀ ਹਾਂ ਅਤੇ ਜਦ ਤੱਕ ਲਈ ਧੰਨਵਾਦ ਜੀ। ਫਿਰ ਆਪਾਂ ਗਲਾ ਪੂਰਾ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ ਹਾਂ।